ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ ਦਾ 306ਵਾਂ ਜਨਮ ਦਿਹਾੜਾ, ਜੋ ਕਿ ਬੜਾ ਕਿ ਸ਼ਰਧਾ ਤੇ ਉਤਸ਼ਾਹ ਨਾਲ ਸਮੁੱਚੀਆਂ ਸਿੱਖ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ, ਦੇ ਉਪਲਕਸ਼ ਦੇ ਵਿੱਚ 19 ਤਰੀਕ 19 ਮਈ ਐਤਵਾਰ ਨੂੰ ਗੁਰਦੁਆਰਾ ਨਵਾਬ ਜੱਸਾ ਸਿੰਘ ਆਹਲੂਵਾਲੀਆ ਲੁਧਿਆਣੇ ਵਿਖੇ ਇੱਕ Punjab ਪੱਧਰ ਦਾ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ ਜੀ, ਜਿਹਦੇ ਵਿੱਚ ਕਿ Punjab ਤੋਂ ਇਲਾਵਾ Haryana, ਹਿਮਾਚਲ ਅਤੇ ਦਿੱਲੀ ਦੀਆਂ ਸੰਗਤਾਂ ਵੀ ਉਹਦੇ ਵਿੱਚ ਹਿੱਸਾ ਲੈਣਗੀਆਂ ਜੀ, ਆਪਣੀ ਹਾਜ਼ਰੀ ਲਵਾਉਣਗੀਆਂ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਵੱਲੋਂ ਕੀਤੇ ਹੋਏ ਜਿਹੜੇ ਕੰਮ ਨੇ, ਜਿਹੜੇ ਉਹਨਾਂ ਨੇ ਨਾ ਸਿਰਫ ਆਹਲੂਵਾਲੀਆਂ ਲਈ, ਨਾ ਸਿਰਫ ਸਿੱਖਾਂ ਲਈ, ਬਲਕਿ ਸਮੁੱਚੇ ਸਮਾਜ ਲਈ ਕੀਤੇ, ਬਗੈਰ ਰੰਗ ਰੂਪ ਤੇ ਧਰਮ ਦੇ ਭੇਦ ਦੇ ਉਹਨਾਂ ਨੇ ਗਰੀਬਾਂ ਤੇ ਮਜ਼ਲੂਮਾਂ ਦੀ ਜਿਹੜੀ ਰਾਖੀ ਕੀਤੀ, ਉਹਨੂੰ ਲੋਕਾਂ ਤੱਕ ਜਗ ਜ਼ਾਹਿਰ ਕਰਾਉਣਾ ਹੈ ਜੀ। ਤੇ ਸਮੁੱਚੀ ਸੰਗਤਾਂ ਨੂੰ ਇਹ ਬੇਨਤੀ ਕਰਨੀ ਹੈ ਕਿ ਇਸ ਮਹਾਨ ਸਿੱਖ ਜਰਨੈਲ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਣ ਕਰਨ ਤੇ 19 ਮਈ ਨੂੰ ਗੁਰਦੁਆਰਾ ਸਾਹਿਬ 'ਚ ਹੋਣ ਵਾਲੇ ਸਮਾਗਮ 'ਚ ਆਪਣੀ ਹਾਜ਼ਰੀ ਲਵਾਉਣ।
ਸਰ, ਕਿਹੜੇ ਕਿਹੜੇ ਇਹ ਏਰੀਏ ਵਿੱਚ ਜਾ ਕੇ ਜਾਂ ਤੁਹਾਡੇ ਵੱਲੋਂ ਜਿਹੜਾ ਕਿ ਇਹ ਸਮਾਗਮ ਦਾ ਪ੍ਰਚਾਰ ਕੀਤਾ ਜਾਂਦਾ?
ਸਰ, ਅਸੀਂ ਪੂਰੇ Punjab ਪੱਧਰ 'ਤੇ ਆਪਣੇ ਬਰਾਦਰੀ ਦੇ ਜਿੰਨੇ ਵੀ ਪਿੰਡ ਕਸਬੇ ਨੇ, ਜਿੱਥੇ ਜਿੱਥੇ ਸਾਡੀ ਪ੍ਰੈਜ਼ੈਂਸ ਹੈ, ਅਸੀਂ ਸਾਰਿਆਂ ਨੂੰ ਇਨਵਾਈਟ ਕਰ ਰਹੇ ਹਾਂ। ਬਰਾਦਰੀ ਤੋਂ ਬਾਹਰ ਵੀ ਜਿਹੜੇ ਲੋਕ ਇਸ ਬਾਬਾ ਜੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਉਹ ਗੁਰਦੁਆਰਾ ਸਾਹਿਬ 'ਚ ਹਾਜ਼ਰੀ ਲਵਾਉਣ।
ਸਮੇਂ ਕੀ ਹੋਏਗਾ ਸਰ?
ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ ਦਾ ਸਮਾਗਮ ਹੋਵੇਗਾ ਜੀ, ਜਿਹਦੇ ਵਿੱਚ ਕਿ ਬਾਬਾ ਜੀ ਦੇ ਜੀਵਨ ਉੱਤੇ ਵੀ ਵਿਸਥਾਰਪੂਰਵਕ ਲੈਕਚਰ ਕੀਤਾ ਜਾਊਗਾ ਜੀ।
ਜੀ।
17 ਨੂੰ ਅਖੰਡ ਪਾਠ ਸਾਹਿਬ ਰਖਾਇਆ ਜਾਊਗਾ।
ਸਰ, ਪਹਿਲਾਂ ਵੀ ਸਮਾਗਮ ਇੱਦਾਂ ਬਾਬਾ ਜੀ ਦੇ ਕਰਕੇ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਸੀ, ਚਾਹੇ ਆਹਲੂਵਾਲੀਆ ਹੋਣ ਜਾਂ ਹੋਰ ਲੋਕਾਂ, ਸਿੱਖ ਕੌਮ ਨੂੰ ਵੀ ਜਿਹੜਾ ਜਾਗਰੂਕ ਕੀਤਾ ਜਾ
ਸਰ, 1977 ਤੋਂ ਇਹ ਗੁਰਦੁਆਰਾ ਸਾਹਿਬ ਬਣਿਆ ਹੈ ਜੀ।
ਠੀਕ ਹੈ।
1977 ਤੋਂ ਲੈ ਕੇ ਹੁਣ ਤੱਕ ਲਗਾਤਾਰ ਹਰ ਸਾਲ ਇਹ ਸਮਾਗਮ ਇਸੇ ਢੰਗ ਨਾਲ ਕੀਤਾ ਜਾ ਰਿਹਾ ਹੈ ਤੇ Punjab ਪੱਧਰ ਦਾ ਪ੍ਰੋਗਰਾਮ ਪੂਰੇ Punjab 'ਚ ਲੁਧਿਆਣੇ ਕੀਤਾ ਜਾਂਦਾ।
ਕਿੰਨੀ ਕਿੰਨੀ ਕੁ ਸੰਗਤ ਹੋ ਜਾਂਦੀ ਜਦੋਂ?
ਸਰ, ਕਾਫੀ ਸੰਗਤ ਇਕੱਠੀ ਹੁੰਦੀ ਹੈ ਜੀ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ, ਦਰਸ਼ਨ ਕਰਕੇ ਜਾਂਦੇ ਨੇ ਜੀ।
ਜੀ। ਸਰ, ਇਹ 'ਚ ਕਿਹੜੀਆਂ ਜਥੇਬੰਦੀਆਂ ਹੈ?
ਸਰ, ਇਹ ਸਭ ਤੋਂ ਪਹਿਲਾਂ ਮਿਸਲ ਆਹਲੂਵਾਲੀਆ ਜੀ, All India Ahluwalia Youth Federation, All India Ahluwalia Mukh Sabha, Nawab Jassa Singh Ahluwalia Foundation, Gurdwara Nawab Jassa Singh Ahluwalia ਤੇ ਯੂਨਾਈਟਿਡ ਫਰੰਟ ਫਾਰ ਆਲ ਵੱਲੋਂ ਸਾਂਝੇ ਤੌਰ ਤੇ ਇਹ ਪ੍ਰੈਸ ਕਾਨਫਰੰਸ ਅੱਜ ਕੀਤੀ ਜਾ ਰਹੀ ਹੈ ਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਲੋਕਾਂ ਨੂੰ ਮੈਸੇਜ ਇਹ ਆ ਕਿ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਜਦੋਂ 2200 ਹਿੰਦੁਸਤਾਨ ਦੀਆਂ ਧੀਆਂ ਦੀ ਇੱਜ਼ਤ ਬਚਾਈ ਤੇ ਉਹਨਾਂ ਨੂੰ ਘਰ ਘਰ ਆਪਣੇ ਵਾਪਸ ਪਹੁੰਚਾਇਆ, ਜਿਹੜੇ ਪਰਿਵਾਰਾਂ ਨੇ ਉਹਨਾਂ ਨੂੰ ਐਕਸੈਪਟ ਕਰਨ ਤੋਂ ਮਨਾ ਕੀਤਾ, ਉਹਨਾਂ ਨੂੰ ਆਪਣੇ ਫੌਜੀਆਂ ਨਾਲ ਵਿਆਹਿਆ। ਇਹ ਬਗੈਰ ਰੰਗ ਰੂਪ ਦਾ ਉਹ ਤੇ ਵੱਡੀ ਗੱਲ ਸੀ, ਉਹਨਾਂ 2200 ਕੁੜੀਆਂ ਦੇ ਵਿੱਚ ਇੱਕ ਵੀ ਕੋਈ ਸਿੱਖਾਂ ਦੀ ਕੁੜੀ ਨਹੀਂ ਸੀ। ਬਗੈਰ ਭੇਦਭਾਵ ਦੇ ਉਹਨਾਂ ਨੇ ਕੁੜੀਆਂ ਨੂੰ ਬਚਾਇਆ ਜੀ।
ਸਰ, ਕੀ ਲੱਗਦਾ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਚੱਲ ਰਿਹਾ ਹੈ, ਜੇ ਅਸੀਂ ਗੱਲ ਕਰੀਏ ਚਾਹੇ ਭ੍ਰਸ਼ਟਾਚਾਰ ਹੋਵੇ ਜਾਂ ਹੋਰ ਵੀ ਜਿਵੇਂ ਅੱਤਿਆਚਾਰ ਦੀ ਗੱਲ ਕਰੀਏ, ਉਹਨੂੰ ਲੈ ਕੇ ਤੁਸੀਂ ਕਿੱਦਾਂ ਜਾਗਰੂਕ, ਕਿੱਦਾਂ ਲੋਕਾਂ ਨੂੰ ਹੋਰ ਕਿਵੇਂ ਕਹਿਣਾ ਚਾਹੁੰਦੇ ਹੋ, ਕਿਵੇਂ ਜਾਗਰੂਕ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਸਰ, ਸਾਡੀ ਦੇਖੋ ਜੀ, ਅਸੀਂ ਇਹ ਗੱਲ ਮੰਨਦੇ ਹਾਂ ਆਹਲੂਵਾਲੀਏ ਹੈ ਕੌਣ ਨੇ? ਆਹਲੂਵਾਲੀਏ ਉਹ ਨੇ ਜਿਹੜੇ ਬਾਬਾ ਜੱਸਾ ਸਿੰਘ ਆਹਲੂਵਾਲੀਏ ਦੀ ਵਿਚਾਰਧਾਰਾ ਨੂੰ ਫੋਲੋ ਕਰਦੇ ਨੇ ਜੀ। ਗਾਂਧੀਵਾਦੀ ਉਹ ਹੁੰਦਾ ਜੀ ਜਿਹੜਾ ਮਹਾਤਮਾ ਗਾਂਧੀ ਦੀ ਆਈਡੀਓਲੋਜੀ ਨੂੰ ਫੋਲੋ ਕਰਦਾ। ਜਿਹੜੇ ਸਾਡੇ ਬਜ਼ੁਰਗ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਫੌਜ ਦੇ ਵਿੱਚ ਭਰਤੀ ਹੋਏ ਸੀ, ਅੱਜ ਸਾਰੇ ਅਸੀਂ ਉਹ ਆਪਣੇ ਆਪ ਨੂੰ ਫਖਰ ਨਾਲ ਆਹਲੂਵਾਲੀਆ ਲਿਖਦੇ ਹਾਂ ਜੀ। ਤੇ ਸਾਡੇ 'ਚ ਵੱਡੀ ਗੱਲ ਇਹ ਹੈ ਜੀ, ਸਾਡੇ ਜਾਤ ਪਾਤ ਦਾ ਕੋਈ ਭੇਦ ਨਹੀਂ ਹੈਗਾ। ਬਾਬਾ ਜੀ ਨੇ ਮਿਸਲ ਬਣਾਈ ਸੀ ਤੇ ਹਰ ਜਾਤ ਦਾ ਬੰਦਾ ਵਿੱਚ ਲਿਆ ਸੀ। ਸਾਡੀ ਬਰਾਦਰੀ ਦੀ ਕੋਈ ਜਾਤ ਨਹੀਂ ਹੈਗੀ ਜੀ, ਸਾਡੇ ਸਾਰੇ ਜਾਤਾਂ ਦੇ ਬੰਦੇ ਨੇ। ਤੇ ਅਸੀਂ ਹਰ ਪੁਆਇੰਟ ਤੇ, ਹਰ ਥਾਂ ਤੇ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਕਿ ਬਾਬਾ ਜੀ ਦੇ ਜਿਹੜੇ ਦਿਖਾਏ ਹੋਏ ਰਾਹ ਨੇ ਉਹਦੇ ਉੱਤੇ ਹੀ ਚੱਲੀਏ। ਸਮਾਜ ਦੇ ਵਿੱਚ ਪੈਦਾ ਹੋ ਰਹੀਆਂ ਕੁਰੀਤੀਆਂ ਦੇ ਖਿਲਾਫ ਸਾਡੀ ਹਮੇਸ਼ਾ ਬੇਅੰਤ ਨਾ ਥੱਕਣ ਵਾਲੀ ਮੁਹਿੰਮ ਹੈ ਜਿਹੜੀ ਉਹ ਹਮੇਸ਼ਾ ਜਾਰੀ ਹੈ।
ਸਰ, ਜਿਹੜਾ ਸਮਾਗਮ ਆ, ਇਹ ਅਲੱਗ-ਅਲੱਗ ਏਰੀਏ 'ਚ ਹੋ ਰਿਹਾ ਜਾਂ ਤੁਹਾਡੇ ਵੱਲੋਂ ਸਿਰਫ ਕਰਵਾਇਆ ਜਾ ਰਿਹਾ?
ਸਰ, ਹਰ ਜ਼ਿਲ੍ਹੇ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਆਪਣੇ ਆਪਣੇ ਪੱਧਰ 'ਤੇ ਮਨਾਇਆ ਜਾਂਦਾ, ਪਰ ਸਿਰਫ ਲੁਧਿਆਣਾ ਕਿਉਂਕਿ ਪੰਜਾਬ ਦਾ ਸੈਂਟਰ ਹੈ, 1977 ਤੋਂ ਲਗਾਤਾਰ ਸਾਡੇ ਬਜ਼ੁਰਗਾਂ ਵੱਲੋਂ ਪੰਜਾਬ ਪੱਧਰ ਦਾ ਸਮਾਗਮ ਸਿਰਫ ਲੁਧਿਆਣੇ 'ਚ ਹੁੰਦਾ ਜੀ।
ਕਿਹੜੀ ਜਗ੍ਹਾ ਹੋ ਰਿਹਾ ਸਰ ਇਹ?
ਸਰ, ਇਹ ਗੁਰਦੁਆਰਾ ਨਵਾਬ ਜੱਸਾ ਸਿੰਘ ਆਹਲੂਵਾਲੀਆ, ਮਾਡਲ ਗ੍ਰਾਮ ਲੁਧਿਆਣਾ, ਨੇੜੇ ਕੋਚਰ ਮਾਰਕੀਟ, ESI ਹਸਪਤਾਲ ਲੁਧਿਆਣੇ ਦੇ ਵਿੱਚ ਇਹ ਸਮਾਗਮ 19 ਮਈ ਨੂੰ ਐਤਵਾਰ ਨੂੰ ਕਰਾਇਆ ਜਾਵੇਗਾ ਜੀ।